ਦੋਸਤੋ, ਅੱਜ ਦਾ ਆਪਣਾ ਟੌਪਿਕ ਹੈ ਜਿਹੜਾ ਉਹ ਹੈ ਐੱਸ ਸੀ ਸਕਾਲਰਸ਼ਿਪ ਰੋਕਣ ਦਾ, ਕਿ ਸਰਕਾਰ ਨੇ, ਸੈਂਟਰ ਸਰਕਾਰ ਨੇ ਨੌਂ ਸੌ ਤੀਹ ਕਰੋੜ ਰੁਪਏ ਜਿਹੜਾ ਹੈਗਾ ਐੱਸ ਸੀ ਸਕਾਲਰਸ਼ਿਪ ਰੋਕ ਰੱਖੀ ਹੈ। ਉਹਦਾ ਰੋਕਣ ਦਾ ਕਾਰਨ ਕੀ ਹੈਗਾ ਕਿ ਇਹ ਮੈਚਿੰਗ ਗ੍ਰਾਂਟਾਂ ਹੁੰਦੀਆਂ ਨੇ, ਜਿਹਦੇ ਵਿੱਚ ਜਿਵੇਂ ਸੱਠ ਪਰਸੈਂਟ ਸੈਂਟਰ ਸਰਕਾਰ ਨੇ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਨੇ ਦੇਣਾ ਸੀ। ਪੰਜਾਬ ਸਰਕਾਰ ਨੇ ਆਪਣਾ ਜਿਹੜਾ ਢਾਈ ਸੌ ਕਰੋੜ ਰੁਪਇਆ ਨਹੀਂ ਦਿੱਤਾ, ਇਹ ਬਹੁਤ ਮਾੜੀ ਗੱਲ ਹੈ, ਜਿਸ ਦੇ ਕਰਕੇ ਨੌਂ ਸੌ ਤੀਹ ਕਰੋੜ ਰੁਪਇਆ ਜਿਹੜਾ ਹੈਗਾ ਗਾ ਸੈਂਟਰ ਸਰਕਾਰ ਨੇ ਰੋਕ ਰੱਖਿਆ। ਪੰਜਾਬ ਸਰਕਾਰ ਇੱਕ ਪਾਸੇ ਤੁਸੀਂ ਆਪਣੇ ਜਿਹੜੇ ਹੈਗੇ ਆ ਟੀਚਰਾਂ ਨੂੰ ਸਿੰਗਾਪੁਰ, ਪਤਾ ਨਹੀਂ ਹੋਰ ਕਿੱਥੇ ਕਿੱਥੇ, ਪੰਜ ਟੀਚਰ, ਪੰਜਾਹ ਟੀਚਰ ਜਿਹੜੇ ਭੇਜੇ ਆ, ਭੇਜ ਕੇ ਉਹਨਾਂ ਨੇ ਕੀ ਕੀਤਾ, ਅੱਗੇ ਆ ਕੇ ਕੀ ਉਹਨਾਂ ਦੀ ਰਿਪੋਰਟ ਹੈਗੀ ਆ, ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਗਾ। ਤੇ ਜਿਹੜਾ ਕਿ ਸਿਰਫ ਸਰਕਾਰ ਦੇ ਖਜ਼ਾਨੇ ਤੇ ਬੋਝ ਸੀ। ਔਰ ਜਿਹੜੀ ਐੱਸ ਸੀ ਸਕਾਲਰਸ਼ਿਪ ਰੋਕ ਕੇ ਇਹਨਾਂ ਨੇ ਕੀ ਕੀਤਾ ਗਿਆ, ਢਾਈ ਸੌ ਕਰੋੜ ਰੁਪਇਆ ਆਪਣਾ ਨਾਂ ਦੇ ਕੇ, ਤਾਂ ਕਰਕੇ ਸੈਂਟਰ ਸਰਕਾਰ ਨੇ ਨੌਂ ਸੌ ਤੀਹ ਕਰੋੜ ਰੁਪਇਆ ਰੱਖਿਆ, ਰੋਕ ਰੱਖਿਆ ਗਾ। ਔਰ ਇਹਦੇ 'ਚ ਮੈਂ ਗਲਤੀ ਸਭ ਤੋਂ ਵੱਡੀ ਸਰਕਾਰ, ਪੰਜਾਬ ਸਰਕਾਰ ਦੀ ਮੰਨਦਾ। ਔਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿਸ ਦੀ ਗਲਤੀ ਮੰਨਦੇ ਹੋ, ਕਿਉਂਕਿ ਵੈਸੇ ਸਰਕਾਰਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ ਐਜੂਕੇਸ਼ਨ ਸਿਸਟਮ ਨੂੰ ਸੁਧਾਰਨ ਦੇ, ਪਰ ਮੈਨੂੰ ਨਹੀਂ ਲੱਗਿਆ ਕਿ ਐਜੂਕੇਸ਼ਨ ਸਿਸਟਮ ਸੁਧਰਿਆ ਹੋਇਆ ਜੇ ਉਹਨਾਂ ਚੀਜ਼ਾਂ ਨੂੰ ਦੇਖਿਆ ਜਾਵੇ ਤਾਂ। ਤੇ ਸਭ ਤੋਂ ਮਾੜੀ ਗੱਲ ਹੈ ਜਿਹੜੀ ਐੱਸ ਸੀ ਸਕਾਲਰਸ਼ਿਪ ਰੋਕੀ ਹੋਈ ਹੈ, ਬਹੁਤ ਨਿੰਦਕ ਨਿੰਦਣਯੋਗ ਗੱਲ ਹੈ ਇਹ। ਇਸ ਚੀਜ਼ਾਂ ਤੇ ਧਿਆਨ ਦਿਓ ਦੋਸਤੋ, ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੈ। ਧੰਨਵਾਦ ਦੋਸਤੋ, ਜੇ ਮੇਰਾ ਵੀਡੀਓ ਚੰਗਾ ਲੱਗਿਆ ਹੋਵੇ ਤਾਂ ਸ਼ੇਅਰ ਕਰ ਦਿਓ।